ਛੋਟਿਆਂ ਦਾ ਵੱਡਾ ਵੀਰ ਤੇ ਵੱਡਿਆਂ ਦਾ ਛੋਟਾ ਵੀਰ। ਅਸੀਂ ਰਾਤੀ ਸਾਂਝਾ ਸਟੂਡੀਓ ਉੱਤੇ ਇੱਕ ਬੜਾ ਹੀ ਪਿਆਰਾ, ਬਹੁਤ ਹੀ ਵਧੀਆ ਕਲਮ ਅਤੇ ਬਹੁਤ ਹੀ ਸੁਰੀਲੀ ਆਵਾਜ਼ ਵਿੱਚ ਇੱਕ ਗੀਤ ਰਿਲੀਜ਼ ਕੀਤਾ। ਕੱਲ੍ਹ ਕਰਨਾ ਤਾਂ ਥੋੜ੍ਹਾ ਸਾ ਪਹਿਲੇ ਕਰਨਾ ਸੀ ਗੀਤ ਰਿਲੀਜ਼, ਪਰ ਕੁਝ ਸਮਾਂ ਇੱਦਾਂ ਦਾ ਹੋ ਗਿਆ ਕਿ ਸਾਨੂੰ ਨਹੀਂ ਸਮਾਂ ਮਿਲ ਪਾਇਆ, ਕਿਉਂਕਿ ਮੇਰਾ ਛੋਟਾ ਵੀਰ ਬਾਈਕਾਟ ਜਿਹਨੇ Song ਬੋਲਿਆ ਸੀ, ਲਵਲੀ ਗਰੇਵਾਲ, ਉਸਦੇ ਬ੍ਰਦਰ ਦੀ ਮੈਰਿਜ ਸੀ, ਉੱਥੇ ਅਸੀਂ ਬਿਜੀ ਰਹੇ। ਉਸ ਤੋਂ ਬਾਅਦ ਵਿੱਚ ਜਦੋਂ ਆਥਣ ਜੇ ਨੂੰ ਸਾਡੇ ਕੋਲ ਵੀਡੀਓ ਆਈ ਤੇ ਅਸੀਂ ਬਾਅਦ 'ਚ ਵੇਖੀ, ਬਹੁਤ ਵਧੀਆ ਲੱਗੀ ਸਾਨੂੰ। ਤੇ ਉਸ ਤੋਂ ਬਾਅਦ ਮੈਂ ਆਪਣੇ ਜਿਹੜੇ ਗਾਇਕ ਸੀ ਸਾਡਾ ਹਨੀ ਸਹੋਤਾ ਜੀ, ਬਹੁਤ ਹੀ ਪਿਆਰੀ ਆਵਾਜ਼ ਉਹਨਾਂ ਦੀ ਆ, ਤੇ ਉਹਨਾਂ ਨਾਲ ਫਿਰ ਸੰਪਰਕ ਕੀਤਾ ਤੇ ਉਹਨਾਂ ਨਾਲ ਅਸੀਂ ਸਲਾਹ ਕਰਕੇ ਤੇ ਉਸ ਗੀਤ ਨੂੰ ਕੱਲ੍ਹ ਅਸੀਂ ਰਿਲੀਜ਼ ਕਰ ਦਿੱਤਾ ਸੀ। ਤੇ ਰਿਲੀਜ਼ ਕਰਨ ਤੋਂ ਬਾਅਦ ਬਾਅਦ ਵਿੱਚ ਬਹੁਤ ਹੀ ਕਰਦੇ ਕੱਟਦੇ ਰਿਲੀਜ਼ ਕਰਨ ਤੋਂ ਬਾਅਦ ਵਿੱਚ ਸਾਨੂੰ ਕਾਫੀ ਮੈਸੇਜ ਵੀ ਆਏ, ਕਮੈਂਟ ਵੀ ਆਏ, ਫੋਨ ਵੀ ਆਏ। ਜਿਵੇਂ ਕੱਲ੍ਹ ਰਿਲੀਜ਼ ਕੀਤਾ ਤੇ ਬੜੇ ਮਾਣ ਵਾਲੀ ਗੱਲ ਆ ਕਿ ਦੋ ਨਾਮਵਰ ਸਿੰਗਰਾਂ ਨੇ ਉਹ ਗੀਤ ਸੁਣਿਆ ਸੀ ਅਤੇ ਕਮੈਂਟ ਕੀਤਾ ਸਾਨੂੰ YouTube ਉੱਤੇ, ਕਿਉਂਕਿ ਬਹੁਤ ਹੀ ਵਧੀਆ, ਕਹਿੰਦੇ ਕਿ ਬਹੁਤ ਹੀ ਵਧੀਆ ਪ੍ਰੋਜੈਕਟ ਵਾ, ਜਾਂ ਕਹਿ ਦਈਏ ਬਹੁਤ ਹੀ ਵਧੀਆ Song ਵਾ, ਬਹੁਤ ਹੀ ਵਧੀਆ ਵੀਡੀਓ ਹੈ ਗੀਤ ਦੀ। ਤੇ ਅਸੀਂ ਜਦੋਂ ਅਸੀਂ ਹੁਣ ਉਸਦੇ ਕਮੈਂਟ ਪੜ੍ਹ ਰਹੇ ਹਾਂ, ਕਮੈਂਟ ਵਿੱਚ ਵੀ ਸਾਨੂੰ ਬਹੁਤ ਹੀ ਰਿਸਪੈਕਟ ਮਿਲ ਰਹੀ ਆ ਕਿ ਬਹੁਤ ਹੀ ਪਿਆਰਾ ਗੀਤ ਹੈ, ਬਹੁਤ ਹੀ ਵਧੀਆ ਲਿਖਤ ਆ, ਬਹੁਤ ਹੀ ਵਧੀਆ ਜੋ ਵੀਡੀਓ ਡਾਇਰੈਕਸ਼ਨ ਦਿੱਤੀ ਗਈ ਆ। ਤੇ ਇੱਕ ਗੱਲ ਦਾ ਖਿਮਾ ਦਾ ਜਾਚਕ ਹਾਂ ਕਿ ਮੈਂ ਤੁਹਾਨੂੰ ਆਪਣੀ ਗੱਲ ਤਾਂ ਦੱਸ ਦਿੱਤੀ ਸੀ, ਪਰ ਗੀਤ ਕਿਹੜਾ ਸੀ? ਗੀਤ ਸੀ ਪ੍ਰਧਾਨ। ਵੀ ਜਿਹੜੇ ਅੱਜ ਕੱਲ੍ਹ ਮਹਿਫਲਾਂ ਦੇ ਵਿੱਚ ਵੇਖਦੇ ਹਾਂ, ਕਈਆਂ ਟੋਲੀਆਂ ਦੇ ਵਿੱਚ ਵੇਖਦੇ ਹਾਂ, ਮੁੱਛਾਂ ਨੂੰ ਵੱਟ ਦੇ ਕੇ ਕਹਿ ਦਿੰਦੇ ਵੀ ਅਸੀਂ ਪ੍ਰਧਾਨ ਹਾਂ ਜੀ। ਪ੍ਰਧਾਨਾਂ ਦੇ ਕੀ ਕੀ ਗੁਣ ਹੁੰਦੇ ਨੇ, ਕਿੱਦਾਂ ਕਿੱਦਾਂ ਦੇ ਗੁਣ ਹੁੰਦੇ ਨੇ, ਉਹ ਮੇਰੇ ਵੀਰ ਹਨੀ ਸਹੋਤਾ ਨੇ ਆਪਣੀ ਆਵਾਜ਼ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ। ਜਾਂ ਫਿਰ ਜਿਹੜੇ ਝੋਲੀ ਚੁੱਕ ਲੀਡਰਾਂ ਦੇ ਨਾਲ ਰਲ ਕੇ ਆਪਣੇ ਆਪ ਨੂੰ ਪ੍ਰਧਾਨਗੀਆਂ ਕਮਾਉਂਦੇ ਨੇ, ਜਾਂ ਕੋਈ ਮਹਿਫਲਾਂ ਵਿੱਚ ਜਾਂ ਕੋਈ ਸੱਥਾਂ ਵਿੱਚ ਉਹ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਪ੍ਰਧਾਨ ਹਾਂ ਜੀ। ਅਸੀਂ ਬਾਈਕਾਟ ਗੀਤ ਵਿੱਚ ਵੀ ਇੱਕ ਨਿੱਕਾ ਜਿਹਾ ਜ਼ਿਕਰ ਕੀਤਾ ਸੀ, ਮਾਂ ਬੋਲੀ ਦੇ ਨੇ ਸਰਪੰਚ ਅਖਵਾਉਂਦੇ, ਆਪਣੇ ਨਾਮ ਨਾਲ ਸਿੰਘ ਨਹੀਂ ਲਾਉਂਦੇ। ਤੇ ਉਹਨਾਂ ਦਾ ਵੀ ਜ਼ਿਕਰ, ਉਹ ਜਿਸ ਬੰਦੇ ਦਾ ਅਸੀਂ ਜ਼ਿਕਰ ਕੀਤਾ ਸੀ ਵੀ ਜੋ ਸਰਪੰਚ ਅਖਵਾਉਂਦਾ ਮਾਂ ਉਸੇ ਬੰਦੇ ਦਾ ਜ਼ਿਕਰ ਅਸੀਂ ਪ੍ਰਧਾਨ ਗੀਤ ਵਿੱਚ ਵੀ ਕੀਤਾ ਹੋਇਆ ਵਾ ਕਿ ਜਿਹੜੇ ਮਹਿਫਲਾਂ 'ਚ ਪ੍ਰਧਾਨ ਬਣ ਜਾਂਦੇ ਆ, ਜਿਨ੍ਹਾਂ ਨੂੰ ਨਹੀਂ ਘਰਾਂ 'ਚ ਜਵਾਕ ਪੁੱਛਦੇ, ਮਹਿਫਲਾਂ ਦੇ ਵਿੱਚ ਪ੍ਰਧਾਨ ਬਣ ਜਾਂਦੇ ਆ। ਤੇ ਉਸ ਗੀਤ ਨੂੰ ਬੜਾ ਸਤਿਕਾਰ ਮਿਲ ਰਿਹਾ ਵਾ ਤੇ ਉਮੀਦ ਆ ਕਿ ਸਤਿਕਾਰ ਸਾਨੂੰ ਹੋਰ ਮਿਲੂਗਾ, ਕਿਉਂਕਿ ਗੀਤ ਇੱਕ ਵੱਖਰਾ ਅੰਦਾਜ਼, ਇੱਕ ਵੱਖਰਾ ਹੀ ਇੱਕ ਰੋਬ ਰੱਖਣ ਵਾਲੀ ਇਹ ਬੋਲ, ਵੱਖਰਾ ਹੀ ਇੱਕ ਰੋਬ ਰੱਖਣ ਵਾਲੇ ਜਿਹੜਾ ਜਿਹੜੇ ਸਿੰਗਰ ਨੇ ਸਾਡੇ ਸੌਤਾ ਵੀਰ ਜੀ ਥੋੜ੍ਹਾ ਅੱਗੇ ਆ ਜਾਣ। ਮੇਰੇ ਖਿਆਲ ਮੇਰਾ ਚਿਹਰਾ ਨਹੀਂ ਦਿਖ ਰਿਹਾ ਮੇਰੇ ਕੁਝ ਭਰਾਵਾਂ ਨੂੰ, ਕਿਉਂਕਿ ਮੈਂ ਇਸ ਟਾਈਮ ਤੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਨਮਸਕਾਰ ਕਰਨ ਜਾ ਰਿਹਾ ਇਸੇ ਖੁਸ਼ੀ ਵਿੱਚ ਕਿ Sanjha Studio ਦੀ ਬਹੁਤ ਵੱਡੀ ਇੱਕ ਉਪਲਬਧੀ ਇਸ ਟਾਈਮ ਤੇ ਕਿ Sanjha Studio ਨੇ ਜਿਹੜੇ ਹੁਣ ਨਵੇਂ ਤਿੰਨ ਚਾਰ ਕੰਟੈਕਟ ਕੱਢੇ ਆ, ਬਹੁਤ ਹੀ ਵਧੀਆ, ਬਹੁਤ ਹੀ ਸਤਿਕਾਰ ਦੇਣ ਵਾਲੇ ਕੰਟੈਕਟ ਨੇ। ਸਭ ਤੋਂ ਵੱਧ ਸਤਿਕਾਰ ਸਾਨੂੰ ਪਾਲੀ ਦੇਤਵਾਲੀਆ ਜੀ ਦੇ Song ਧੀਆਂ ਦੀ ਦਾਤ ਤੋਂ ਮਿਲਿਆ ਸੀ, ਜੋ ਕਿ ਖੁਦ ਦਾਸ ਦਾ ਲਿਖਿਆ ਹੋਇਆ ਸੀ। ਉਸ ਤੋਂ ਬਾਅਦ ਤਕਰੀਬਨ Sanjha Studio ਵਿੱਚ ਜਿੰਨੇ ਵੀ ਅੱਜ ਤੱਕ ਗੀਤ ਆਏ ਨੇ, ਉਹ ਸਿਰਫ ਦਲਰਾਜ ਸਿੰਘ ਦਰਦੀ ਦੇ ਲਿਖੇ ਹੋਏ ਨੇ, ਮੇਰੇ ਆਪਣੇ ਲਿਖੇ ਹੋਏ ਨੇ। ਤੇ ਪ੍ਰਧਾਨ ਗੀਤ ਦੀ ਅਸੀਂ ਗੱਲ ਕਰਨ ਜਾ ਰਹੇ ਸੀ, ਅਸੀਂ ਤੁਹਾਨੂੰ ਸੁਣਾਵਾਂਗੇ ਵੀ ਨਾਲ ਥੋੜ੍ਹਾ ਜਿਹਾ, ਕਿਉਂਕਿ ਪ੍ਰਧਾਨ ਕਿੱਦਾਂ ਸ਼ੁਰੂ ਹੁੰਦਾ ਵਾ, ਕਿੱਦਾਂ ਕੀ ਉਸ ਦੀ ਕਹਾਣੀ ਬਣਾਈ ਸੀ ਤੇ ਕਿਵੇਂ ਲੀਡਰਾਂ ਦੇ ਨਾਂ ਤੇ ਲੋਕੀ ਚੋਰੀ ਉਚੱਕਿਆਂ ਵਾਲੇ ਕੰਮ ਕਰਦੇ ਨੇ, ਕਿਵੇਂ ਉਹ ਉਹਨਾਂ ਦੇ ਨਾਂ ਤੇ ਠੱਗੀਆਂ ਸੁਣ ਕੇ ਵੇਖੇ।
ਲੀਡਰਾਂ ਦੇ ਨਾਂ ਤੇ ਜਿਹੜੇ ਸੁੱਟਦੇ ਨੇ ਯੱਕੇ, ਉਹਨਾਂ ਜਿਹੜੇ ਯਾਰੋ ਬਾਰੀ ਖੋਲਣੇ ਨੂੰ ਰੱਖੇ, ਉਹਨਾਂ ਜਿਹੜੇ ਯਾਰੋ ਬਾਰੀ ਖੋਲਣੇ ਨੂੰ ਰੱਖੇ।
ਜਿਹੜੇ ਯਾਰੋ ਬਾਰੀ ਖੋਲਣੇ ਨੂੰ ਰੱਖੇ।
ਲੀਡਰਾਂ ਦੇ ਨਾਂ ਤੇ ਜਿਹੜੇ ਸੁੱਟਦੇ ਨੇ ਯੱਕੇ, ਉਹਨਾਂ ਜਿਹੜੇ ਯਾਰੋ ਬਾਰੀ ਖੋਲਣੇ ਨੂੰ ਰੱਖੇ। ਕੌਲੀ ਜੱਟ ਬੰਦਿਆਂ ਦੀ ਕਰਦਾ ਮੈਂ ਗੱਲ, ਚਮਚੇ ਤੋਂ ਜਿਹੜੇ ਖੱਬੀ ਖਾਨ ਬਣ ਜਾਂਦੇ ਨੇ। ਘਰ ਚ ਨਾ ਜਿਨ੍ਹਾਂ ਨੂੰ ਜਵਾਕ ਪੁੱਛਦੇ, ਮਹਿਫਲਾਂ ਚੋਂ ਹੀ ਪ੍ਰਧਾਨ ਬਣ ਜਾਂਦੇ ਨੇ। ਘਰ ਚ ਨਾ ਜਿਨ੍ਹਾਂ ਨੂੰ ਜਵਾਕ ਪੁੱਛਦੇ, ਮਹਿਫਲਾਂ ਚੋਂ ਹੀ ਪ੍ਰਧਾਨ ਬਣ ਜਾਂਦੇ ਨੇ।
ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਅਸੀਂ ਪਹਿਲਾਂ ਇੱਕ ਬਹੁਤ ਹੀ ਖੂਬਸੂਰਤ ਲਾਈਨ ਲਿਖੀ ਹੋਈ ਸੀ, ਕਿਉਂਕਿ ਕੋਈ ਜਿਹੜੇ ਝੋਲੀ ਚੱਕ ਲੀਡਰਾਂ ਦੇ ਹੁੰਦੇ ਨੇ, ਜਿਹੜੇ ਪਾਲੇ ਹੋਏ ਹੁੰਦੇ ਨੇ, ਕਿ ਉਹਨਾਂ ਦੇ ਆਉਣ ਤੇ ਇੱਦਾਂ ਆਮ ਬੰਦੇ ਨਾਲ ਇੱਦਾਂ ਧੱਕਾ ਕਰਦੇ ਨੇ। ਪਿੱਛੇ ਜਿਹੇ ਇੱਕ ਵੀਡੀਓ ਵੇਖੀ ਸੀ ਇੱਕ ਜਗ੍ਹਾ ਤੇ, ਬਠਿੰਡੇ ਦੀ ਸੀ ਮੇਰੇ ਖਿਆਲ, ਇੱਕ ਸਿਵਲ ਸਿਕਿਉਰਿਟੀ ਵਾਲਾ ਇੱਕ ਬੰਦਾ ਖਲੋਤਾ ਸੀ। ਹੁਣ ਜਿਹੜਾ ਸਿਕਿਉਰਿਟੀ ਵਾਲਾ ਬੰਦਾ, ਉਸ ਦਾ ਕੰਮ ਹੁੰਦਾ ਕਿ ਬਈ ਜਦੋਂ ਤੁਹਾਡੇ ਕੋਲ ਪਰਮਿਸ਼ਨ ਹੈਗੀ ਆ, ਉਹਨੂੰ ਉਹਦੇ ਆਕਾ ਨੇ ਜਿਹੜੇ ਜਿਨ੍ਹਾਂ ਅੰਡਰ ਉਹ ਡਿਊਟੀ ਕਰ ਰਿਹਾ ਵਾ, ਤੇ ਉਹਨਾਂ ਨੂੰ ਪਰਮਿਸ਼ਨ ਲੈ ਕੇ ਬੰਦੇ ਨੂੰ ਅੱਗੇ ਲਿਖਾਉਣਾ।
ਤੇ ਵਰਤਮਾਨ ਦਾ ਉੱਥੇ ਕੋਈ ਮੇਰੇ ਖਿਆਲ ਹੁਣ ਇਸ ਟਾਈਮ ਤੇ ਕੋਈ ਕੋਈ ਲੀਡਰ ਆ ਜਾਂ ਕੋਈ ਵੈਸੇ ਬੰਦਾ ਨੂੰ ਪ੍ਰਧਾਨ ਬਣਾਇਆ ਹੋਇਆ, ਉਹ ਕਿਤੇ ਗਿਆ ਹੋਇਆ ਸੀ ਤੇ ਉਸਨੇ ਜਿਹੜਾ ਮੇਨ ਸਿਕਿਉਰਿਟੀ ਗਾਰਡ ਸੀ ਉਸ ਨੂੰ ਧੱਕਾ ਦੇ ਕੇ ਸੁੱਟ ਕੇ, ਤੇ ਜਿਹੜੇ ਉਹਦੇ ਨਾਲ ਗਨਮੈਨ ਸੀ ਉਹਨੇ ਝੋਲੀ ਚੁੱਕਣੇ ਲਏ ਹੋਏ ਸੀ, ਉਹਨਾਂ ਨੇ ਵੀ ਉਸ ਸਿਕਿਉਰਿਟੀ ਵਾਲੇ ਨੂੰ ਬੜਾ ਮੰਦਾ ਭਾਗਾ ਬੋਲਿਆ ਸੀ, ਪਰ ਉਹ ਜਲਦੀ ਐਕਸ਼ਨ ਉਸ ਬੰਦੇ ਉੱਤੇ ਹੋਇਆ ਸੀ। ਤੇ ਅਸੀਂ ਉਹਨਾਂ ਚੀਜ਼ਾਂ ਨੂੰ ਆਪੇ ਮੈਂ ਦਰਸਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਜਿਹੜੇ ਅਸੀਂ ਤੇ ਪਹਿਲਾਂ ਇੱਥੇ ਇੱਕ ਬੜੀ ਵਧੀਆ ਪਿਆਰੀ ਲਾਈਨ ਲਿਖੀ ਹੋਈ ਸੀ ਕਿ ਟੂਲ ਟੈਕਸ ਬਚਾਉਣ ਲਈ ਕਿਸਾਨ ਬਣ ਜਾਂਦੇ ਨੇ। ਉਹ ਉਹਨਾਂ ਲੀਡਰਾਂ ਦੇ ਕਾਰਡ ਵੀ ਬਣਾ ਕੇ ਰੱਖੇ ਹੁੰਦੇ ਨੇ, ਹਰ ਇੱਕ ਸੰਸਥਾ ਦੇ ਕਾਰਡ ਬਣਾ ਕੇ ਰੱਖੇ ਹੁੰਦੇ ਨੇ, ਅਤੇ ਉਹ ਬੰਦਿਆਂ ਨੂੰ ਕਿਸਾਨਾਂ ਦੇ ਟੂਲ ਟੈਕਸ ਦਾ ਕਾਰਡ ਵਿਖਾ ਕੇ ਟੂਲ ਟੈਕਸ ਉਹ ਯੂਜ਼ ਕਰਦੇ ਨੇ। ਅੱਧੇ ਤੋਂ ਵੱਧ ਉਹ ਹੋਣਗੇ ਜੋ ਕਿਸਾਨਾਂ ਦੇ ਨਾਂ ਤੇ ਟੂਲ ਟੈਕਸ ਬਚਾਉਂਦੇ ਨੇ, ਭਾਵੇਂ ਕੋਈ ਵੀ ਹੋਵੇ, ਭਾਵੇਂ ਕਿਸੇ ਵੀ ਲੀਡਰ ਦਾ ਚਮਚਾ ਹੋਵੇ, ਭਾਵੇਂ ਕਿਸੇ ਦਾ ਵੀ ਹੋਵੇ, ਭਾਵੇਂ ਕਿਸੇ ਕਿਸੇ ਵਪਾਰੀ ਦੇ ਨਾਲ ਹੀ ਕਿਉਂ ਨਾ ਹੋਵੇ। ਕਿਸਾਨੀ ਨਾਲ ਉਹਨਾਂ ਲੋਕਾਂ ਨੂੰ ਕੋਈ ਮਤਲਬ ਨਹੀਂ ਹੁੰਦਾ, ਬਸ ਕਿਸਾਨਾਂ ਦੇ ਟੂਲ ਕਾਰਡ ਵਿਖਾ ਕੇ ਟੂਲ ਟੈਕਸ ਬਚਾਉਣਾ ਉਹਨਾਂ ਦਾ ਮਤਲਬ ਹੁੰਦਾ। ਬਾਕੀ ਅੱਗੇ ਜੋ ਅਸੀਂ ਜੋ ਗੱਲਾਂ ਲਿਖੀਆਂ ਨੇ ਉਹ ਵੀ ਤੁਹਾਨੂੰ ਅੱਗੇ ਸੁਣਾਵਾਂਗੇ ਜੀ। ਮੈਂ ਇਕੱਲੇ ਇਕੱਲੇ ਟੱਪੇ ਬਾਰੇ ਤੁਹਾਨੂੰ ਇਸ ਚੀਜ਼ ਦੀ ਜਾਣਕਾਰੀ ਦਊਂਗਾ, ਕਿਉਂਕਿ ਇਸ ਜਿਹੜਾ ਪਹਿਲਾ ਟੱਪਾ ਜੋ ਅਸੀਂ ਲਿਖਿਆ ਸੀ ਉਸ ਕਿਸ ਚੀਜ਼ ਨੂੰ ਮੱਦੇਨਜ਼ਰ ਲਿਖ ਰੱਖ ਕੇ ਲਿਖਿਆ ਹੋਇਆ ਸੀ। ਤੇ ਸੁਣੋ ਹੁਣ ਅਗਲਾ ਟੱਪਾ ਥੋੜ੍ਹਾ ਜਿਹਾ।
ਪਾਵਰ 'ਚ ਆ ਕੇ ਨਾਲ ਪਾਲ ਲੈਂਦੇ ਚੇਲੇ, ਚੇਲੇ ਵੀ ਤਾਂ ਸਾਲੇ ਮੁਸ਼ਟੰਡੇ ਉੱਤੇ ਵਿਹਲੇ। ਪਾਵਰ 'ਚ ਆ ਕੇ ਨਾਲ ਪਾਲ ਲੈਂਦੇ ਚੇਲੇ, ਚੇਲੇ ਵੀ ਤਾਂ ਸਾਲੇ ਮੁਸ਼ਟੰਡੇ ਉੱਤੇ ਵਿਹਲੇ। ਤਗੜੇ ਦੇ ਮੂਹਰੇ ਜਿਹੜੇ ਟੇਕ ਦੇਣ ਗੋਡੀਆਂ, ਮਾੜਾ ਬੰਦਾ ਵੇਖ ਕੇ ਆਸਾਨ ਬਣ ਜਾਂਦੇ ਨੇ। ਘਰ 'ਚ ਨਾ ਜਿਨ੍ਹਾਂ ਨੂੰ ਜਵਾਕ ਪੁੱਛਦੇ, ਮਹਿਫਲਾਂ 'ਚ ਉਹੀ ਪ੍ਰਧਾਨ ਬਣ ਜਾਂਦੇ ਨੇ। ਘਰ 'ਚ ਨਾ ਜਿਨ੍ਹਾਂ ਨੂੰ ਜਵਾਕ ਪੁੱਛਦੇ, ਮਹਿਫਲਾਂ 'ਚ ਉਹੀ ਪ੍ਰਧਾਨ ਬਣ ਜਾਂਦੇ ਨੇ।
ਇਹ ਜਿਹੜਾ ਸੈਕਿੰਡ ਟੱਪਾ ਸੀ ਤੇ ਪਾਵਰ ਦੇ ਵਿੱਚ ਆ ਕੇ ਨਾਲ ਪਾਲ ਲੈਂਦੇ ਚੇਲੇ, ਚੇਲੇ ਵੀ ਤੇ ਸਾਲੇ ਮਸਟੰਡੇ ਅਤੇ ਵਿਹਲੇ। ਇੱਕ ਗੱਲ ਨੂੰ ਨੋਟ ਕਰ ਲਿਓ, ਜਿਹੜਾ ਵੀ ਕੋਈ ਪ੍ਰਧਾਨ ਬਣਿਆ ਨਾਲ ਝੋਲੀ ਚੁੱਕ ਕੋਈ ਨਾ ਕੋਈ ਆਪਾਂ ਕਹਿ ਦਈਏ ਅਮਲੀ ਕੋਈ ਨਾ ਕੋਈ ਉਹਦੇ ਨਾਲ ਖਲੋਤਾ ਹੁੰਦਾ ਜਾ ਕੇ ਵੀ ਸਾਡੇ ਉਸਤਾਦ ਦੀ ਆ। ਇਹਦੀ ਵੀ ਉਦਾਹਰਨ ਦੇਣ ਲੱਗਾ ਤੁਹਾਨੂੰ।
ਅਸੀਂ ਕਿ ਮੈਂ ਕਿਤੇ ਡਿਊਟੀ ਕਰਦਾ ਸੀ, ਪਰ ਮੈਂ ਮਹਿਕਮੇ ਦਾ ਜ਼ਿਕਰ ਨਹੀਂ ਕਰੂੰਗਾ, ਮੈਂ ਜਿੱਥੇ ਡਿਊਟੀ ਕਰਦਾ ਸੀ ਉੱਥੇ ਇੱਕ ਮੁਲਾਜ਼ਮ ਨੇ ਇੱਕ ਬੰਦੇ ਨੂੰ ਰੋਕ ਲਿਆ ਤੇ ਉਹ ਕੀ ਕੀਤਾ ਸੀ ਵੀ ਉਹ ਉਸ ਬੰਦੇ ਦਾ ਪੀਏ ਦਾ ਕਾਰਡ ਵਿਖਾ ਰਿਹਾ ਸੀ ਕਿ ਫਲਾਨਾ ਬੰਦਾ ਆਮ ਪਾਰਟੀ ਦਾ ਐਮ ਐਲ ਏ ਆ, ਜਿਹੜਾ ਉਹਨਾਂ ਦਾ ਪੀਏ ਆ, ਮੈਂ ਉਹਨਾਂ ਦਾ ਖਾਸ ਬੰਦਾ ਵਾਂ। ਠੀਕ ਹੈ, ਖਾਸ ਬੰਦੇ ਹੁੰਦੇ, ਪਰ ਜਿਹੜਾ rule rule and rule regulation ਹੁੰਦਾ ਵਾ, ਉਹਨੂੰ ਮੇਨਟੇਨ ਕਰਨਾ ਬਹੁਤ ਹੀ ਇੱਕ ਵਧੀਆ ਗੱਲ ਆ ਕਿ ਅਸੀਂ ਉਸ ਨੂੰ ਰੂਲ ਰੈਗੂਲੇਸ਼ਨ ਕਿੱਦਾਂ ਮੇਨਟੇਨ ਕਰਦੇ ਹਾਂ, ਕਿੱਦਾਂ ਨਹੀਂ ਮੇਨਟੇਨ ਕਰਦੇ। ਪਰ ਉਸ ਜਗ੍ਹਾ ਤੇ ਆ ਕੇ ਜੇ ਅਸੀਂ ਬਾਹਰ ਦੇ ਕਾਨੂੰਨ ਵੇਖ ਲਈਏ, ਉਹ ਇੱਕ ਬੜੀ ਪਾਵਰ ਰੱਖਦੇ ਕਾਨੂੰਨ, ਸਾਡੇ ਦੇਸ਼ ਦੇ ਕਾਨੂੰਨ ਬਿਲਕੁਲ ਪਾਵਰਾਂ ਨਹੀਂ ਰੱਖਦੇ, ਕਿਉਂਕਿ ਇੱਥੇ ਜਿੰਨਾ ਚਿਰ ਮਹਿਕਮੇ ਇਹ ਅਲੱਗ ਨਹੀਂ ਹੁੰਦੇ ਸਰਕਾਰਾਂ ਤੋਂ, ਇਹ ਰੂਲ ਰੈਗੂਲੇਸ਼ਨ ਇੱਦਾਂ ਰਹਿਣਗੇ। ਬਾਕੀ ਚੇਲੇ ਵੀ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਵੀ ਨਸ਼ਿਆਂ ਵਾਲੇ ਹੋਣਗੇ, ਜਾਂ ਜਿਨ੍ਹਾਂ ਨੂੰ ਲੋਕ ਕਹਿੰਦੇ ਵੀ ਸਾਡੇ ਨਾਲ ਚੱਲ ਤੈਨੂੰ ਇਹ ਚੀਜ਼ ਦੀ ਪਾਰਟੀ ਦੇਵਾਂਗੇ, ਜਾਂ ਉਹ ਚੇਲੇ ਹੋਣਗੇ। ਵਿਹਲੇ ਹੁੰਦੇ, ਘਰਾਂ 'ਚ ਕੋਈ ਕੰਮਕਾਰ ਉਹਨਾਂ ਨੂੰ ਨਹੀਂ ਹੁੰਦਾ ਤੇ ਬਸ ਉਹੀ ਪ੍ਰਧਾਨਾਂ ਦੇ ਨਾਲ ਉਹਨਾਂ ਦੇ ਚੇਲੇ ਬਣੇ ਹੁੰਦੇ ਨੇ। ਹੁਣ ਅਗਲੀ ਗੱਲ ਫੇਰ ਸੁਣੋ ਜੀ।
ਦੋਹਾਂ ਧਿਰਾਂ ਕੋਲ ਖਾ ਕੇ ਰਾਜੀਨਾਮਾ ਜੋ ਕਰਾਉਂਦੇ ਨੇ, ਆਥਣੇ ਨੂੰ ਬਹਿ ਕੇ ਪੈਗ ਮੁਨਸ਼ੀ ਨਾਲ ਲਾਉਂਦੇ ਨੇ। ਦੋਹਾਂ ਧਿਰਾਂ ਕੋਲ ਖਾ ਕੇ ਰਾਜੀਨਾਮਾ ਜੋ ਕਰਾਉਂਦੇ ਨੇ, ਆਥਣੇ ਨੂੰ ਬਹਿ ਕੇ ਪੈਗ ਮੁਨਸ਼ੀ ਨਾਲ। ਬਾਣੀ ਉੱਠ ਕੇ ਪਰ ਜੋ ਸੱਚੇ ਬੰਦੇ ਦੋਸਤਾਂ ਨਾਦਾਨ ਬਣ ਜਾਂਦੇ ਨੇ। ਘਰ ਚ ਨਾ ਜਿੰਨਾਂ ਨੂੰ ਜਵਾਕ ਪੁੱਛਦੇ, ਮਹਿਫਲਾਂ ਚੋਂ ਹੀ ਪ੍ਰਧਾਨ ਬਣ ਜਾਂਦੇ ਨੇ। ਘਰ ਚ ਨਾ ਜਿੰਨਾਂ ਨੂੰ ਜਵਾਕ ਪੁੱਛਦੇ, ਮਹਿਫਲਾਂ ਚੋਂ ਹੀ ਪ੍ਰਧਾਨ ਬਣ ਜਾਂਦੇ ਨੇ।
ਇਹ ਤੇ ਜਿਹੜੀ ਗੱਲ ਆਪਾਂ ਲਿਖੀ ਆ, ਇੱਕ ਸਿੰਪਲ ਗੱਲ ਆ ਤੇ ਇੱਕ ਬੜੀ ਮਕਬੂਲ ਗੱਲ ਵਾ ਵੀ ਜਦੋਂ ਦੋਵਾਂ ਧਿਰਾਂ ਨਾਲ ਕੋਈ ਵੀ ਪ੍ਰਧਾਨ ਹੁੰਦੇ ਆ। ਇਹਦਾ ਵੀ ਮੈਂ ਐਗਜ਼ਾਮਪਲ ਦਊਂਗਾ। ਮੈਂ ਕਿਤੇ ਅੰਮ੍ਰਿਤਸਰ ਰਹਿੰਦਾ ਸੀ ਤੇ ਉੱਥੇ ਇੱਕ ਬੰਦਾ ਆਪਣੇ ਆਪ ਨੂੰ ਪ੍ਰਧਾਨ ਖਵਾਉਂਦਾ ਹੁੰਦਾ ਸੀ। ਚਲੋ ਠੀਕ ਆ, ਤੁਸੀਂ ਪ੍ਰਧਾਨ ਜੋ। ਉਹਨੇ ਕੀ ਕਰਨਾ ਕਿ ਬੰਦਿਆਂ ਨੂੰ ਕਿਤੇ ਲੜਾਈ ਹੋਣੀ, ਝਗੜਾ ਹੋਣਾ ਵਾ, ਤੇ ਉਸ ਬੰਦੇ ਨੇ ਕੀ ਕਰਨਾ ਕਿ ਕਹਿ ਦੇਣਾ ਕਿ ਆਪਾਂ ਮੁੰਸ਼ੀ ਨਾਲ ਗੱਲ ਕਰ ਲੈਂਦੇ ਹਾਂ, ਐਸ ਐਚ ਓ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ, ਆਪਾਂ ਤੁਹਾਡਾ ਰਾਜੀਨਾਮਾ ਕਰਵਾ ਲੈਂਦੇ ਹਾਂ, ਐਚ ਐਸ ਐਚ ਓ ਸਾਹਿਬ ਦੀ ਆਹ ਡਿਮਾਂਡ ਵਾ। ਦੂਜੇ ਨੂੰ ਕਹਿ ਦੇਣਾ ਵੀ ਮੁੰਸ਼ੀ ਕਹਿੰਦਾ ਆਪਾਂ ਰਾਜੀਨਾਮਾ ਕਰਵਾ ਦਿੰਦੇ ਹਾਂ, ਸਾਡੀ ਡਿਮਾਂਡ ਆਹ ਵਾ। ਉਹਨੇ ਦੋਵਾਂ ਧਿਰਾਂ ਕੋਲੋਂ ਆਪਣਾ ਕਮਿਸ਼ਨ ਲੈ ਕੇ ਤੇ ਸ਼ਾਮ ਨੂੰ ਫਨ ਸ਼ਨ ਉਹਨੇ ਜਾ ਕੇ ਕਿਸੇ ਹੋਟਲ ਜਾ ਬਹਿ ਕੇ, ਰੈਸਟੋਰੈਂਟ ਜਾ ਕੇ ਉਹਨੇ ਕਿਸੇ ਮੁਲਾਜ਼ਮ ਦੇ ਨਾਲ ਕਰਨਾ। ਤੇ ਕੁਝ ਗੱਲਾਂ ਸੀਕਰਟ ਹੁੰਦੀਆਂ, ਪ੍ਰਾਈਵੇਸੀ ਹੁੰਦੀਆਂ, ਮੈਂ ਉਸ ਚੀਜ਼ ਬਾਰੇ ਜ਼ਿਕਰ ਨਹੀਂ ਕਰੂੰਗਾ ਕਿ ਉਹ ਬੰਦਾ ਕੌਣ ਵਾ। ਪਰ ਉਹਦੇ ਵਿੱਚ ਕੀ ਹੁੰਦਾ ਵੀ ਜਿਸ ਨੇ ਮਿੱਠੀਆਂ ਮਿਰਚਾਂ ਜ਼ਿਆਦੀਆਂ ਦੇ ਦਿੱਤੀਆਂ, ਜਿਸ ਬੰਦੇ ਨੇ ਜ਼ਿਆਦਾ ਸੇਵਾ ਕਰ ਦਿੱਤੀ, ਉਸੇ ਦਾ ਹੀ ਉਹ ਕੇਸ ਮਸਲਾ ਹੱਲ ਕਰਾਉਂਦਾ ਹੁੰਦਾ ਸੀ। ਤੇ ਚੰਗੇ ਭਲੇ ਬੰਦੇ ਨੂੰ, ਜਿਹੜੇ ਸੱਚਾ ਬੰਦਾ ਹੁੰਦਾ ਸੀ, ਉਸ ਬੰਦੇ ਨੂੰ ਉਹ ਝੂਠਾ ਕਰਾਰ ਦੇ ਦਿੰਦਾ ਹੁੰਦਾ ਸੀ। ਤੇ ਉਸ ਚੀਜ਼ ਨੂੰ ਮੈਂ ਮੱਦੇਨਜ਼ਰ ਰੱਖਦੇ ਹੋਏ ਆ ਦੋ ਚਾਰ ਲਾਈਨਾਂ ਇਦਾਂ ਲਿਖੀਆਂ ਸੀ ਕਿ ਸਾਡੇ ਪ੍ਰਧਾਨ ਜਿਹੜੇ ਬਣੇ ਹੁੰਦੇ ਝੋਲੀ ਚੁੱਕ, ਉਹ ਇਦਾਂ ਵੀ ਕਰਦੇ ਨੇ। ਸੇਮ ਹੀ ਅਸੀਂ ਮੂਵੀ ਵਿੱਚ ਵੀ ਇਦਾਂ ਹੀ ਸ਼ੂਟ ਕੀਤਾ ਹੋਇਆ ਵਾ ਕਿ ਜਿਹੜਾ ਇੱਕ ਸਾਡਾ ਕਰੈਕਟਰ ਆ, ਉਹ ਜਿਹੜੇ ਉਹਨਾਂ ਨੇ ਆਪਣਾ ਕਮਲ ਗਿੱਲ ਜੀ ਹੋਣੀ, ਉੱਦਾਂ ਹੀ ਉਹ ਇੱਕ ਪੰਚਾਇਤ ਦੇ ਵਿੱਚ ਬੈਠੇ ਨੇ ਔਰ ਇਹ ਪੰਚਾਇਤ ਵਿੱਚ ਬਹਿ ਕੇ ਦੋਵਾਂ ਧਿਰਾਂ ਦਾ ਰਾਜੀਨਾਮਾ ਕਰਾਉਣ ਆਉਂਦੇ ਆ, ਦੋਵਾਂ ਧਿਰਾਂ ਕੋਲ ਪੈਸੇ ਲੈ ਲੈਂਦੇ ਆ ਔਰ ਉਸ ਤੋਂ ਬਾਅਦ ਜਿਹੜੇ ਪੈਸੇ ਜਿਨ੍ਹਾਂ ਜ਼ਿਆਦਾ ਦੇ ਤੇ, ਜਿਨ੍ਹਾਂ ਗੋਡੇ ਹੱਥ ਲਾ ਤੇ, ਉਹਨਾਂ ਨੂੰ ਉਹ ਆਪਣਾ ਕੇਸ ਉਹਨਾਂ ਦੇ ਹੱਕ ਵਿੱਚ ਕਰਕੇ ਚਲੇ ਜਾਂਦੇ ਆ। ਤੇ ਜਿਹੜੇ ਸੱਚੇ ਬੰਦੇ ਹੁੰਦੇ ਆ, ਉਹਨਾਂ ਦੀ ਕੋਈ ਸਪੋਰਟ ਨਹੀਂ ਹੁੰਦੀ। ਚਲੋ ਉਹਨਾਂ ਚਾਹ ਪਾਣੀ ਜੋਗਾ ਜਿੰਨਾ ਉਹ ਖਰਚਾ ਦਿੰਦੇ ਆ, ਉਸ ਖਰਚੇ ਤੋਂ ਬਾਅਦ ਵਿੱਚ ਉਹ ਉਹਨਾਂ ਨੂੰ ਕਹਿ ਦਿੰਦਾ ਕੋਈ ਨਹੀਂ, ਫੈਸਲਾ ਤੁਹਾਡੇ ਵੱਲ ਦਾ ਹੋਊਗਾ, ਤੇ ਦੂਜੀ ਪਾਰਟੀ ਨੂੰ ਆਪਣਾ ਜੇਤੂ ਕਰਾਰ ਦਿੰਦੇ ਦਿੰਦੇ ਵਾ। ਤੇ ਇੱਕ ਬਹੁਤ ਹੀ ਪਿਆਰੀ ਅਤੇ ਬਹੁਤ ਹੀ ਅੱਜ ਕੱਲ੍ਹ ਦੇ ਮਾਹੌਲ ਉੱਤੇ ਜਿਹੜੀ ਇੱਕ ਗੀਤ ਨੂੰ ਆਪਾਂ ਕਲਮਬੰਦ ਕੀਤਾ ਹੋਇਆ ਸੀ, ਜੋ ਕਿ Sanjha Studio ਮੌਜੂਦ ਵਾ, ਤੁਸੀਂ ਵੇਖ ਵੀ ਸਕਦੇ ਹੋ ਪ੍ਰੋਪਰ ਗੀਤ ਜਾ ਕੇ। ਹੁਣ ਅਗਲੇ ਟੱਪੇ ਦੀ ਗੱਲ ਕਰਦੇ ਹਾਂ ਜੀ।
ਰੱਖਦੇ ਨਾ ਕਿਸੇ ਨਾਲ ਦਿਲ ਹਮਦਰਦੀ, ਦਰਦੀ ਉਹ ਬਣਦੇ ਨਾ ਕਿਸੇ ਦੇ ਵੀ ਦਰਦੀ। ਰੱਖਦੇ ਨਾ ਕਿਸੇ ਨਾਲ ਦਿਲ ਹਮਦਰਦੀ, ਦਰਦੀ ਉਹ ਬਣਦੇ ਨਾ ਕਿਸੇ ਦੇ ਵੀ ਦਰਦੀ। ਹਰ ਇੱਕ ਨਾਲ ਹੀ ਨੇ ਕਰਦੇ ਦਲਾਲੀਆਂ, ਭੋਲੇ ਭਾਲੇ ਲੋਕਾਂ ਲਈ ਸ਼ੈਤਾਨ ਬਣ ਜਾਂਦੇ ਨੇ। ਘਰ ਚ ਨਾ ਜਿਨ੍ਹਾਂ ਨੂੰ ਜਵਾਕ ਪੁੱਛਦੇ, ਮਹਿਫਲਾਂ 'ਚ ਉਹੀ ਪ੍ਰਧਾਨ ਬਣ ਜਾਂਦੇ ਨੇ। ਘਰ ਚ ਨਾ ਜਿਨ੍ਹਾਂ ਨੂੰ ਜਵਾਕ ਪੁੱਛਦੇ, ਮਹਿਫਲਾਂ 'ਚ ਉਹੀ ਪ੍ਰਧਾਨ ਬਣ ਜਾਂਦੇ ਨੇ।
ਇਹ ਜਿਹੜੇ ਕਿ ਭਾਵੇਂ ਕੋਈ ਪਟਵਾਰੀ ਹੋਵੇ, ਚੰਦ, ਮੈਂ ਚੰਦ ਦਾ ਕਹਿ ਰਿਹਾ ਵੀ ਚੰਦ ਵਕੀਲ ਕੁਝ ਇਦਾਂ ਦੇ ਹੈਗੇ ਆ, ਪਟਵਾਰੀ ਹੈਗੇ ਆ, ਇਧਰੋਂ ਖਾ ਕੇ ਗੱਲ ਉਧਰ ਦੀ ਕਰਦੇ ਆ। ਪਰ ਕੁਝ ਲੋਕ ਇਦਾਂ ਦੇ ਹੁੰਦੇ ਆ, ਵਕੀਲ ਪਾਰਟੀ ਹੁੰਦੀ ਆ, ਦੋਵਾਂ ਧਿਰਾਂ ਕੋਲ ਪੈਸੇ ਖਾ ਲੈਂਦੀ ਆ ਤੇ ਕੰਮ ਕਿਸੇ ਦਾ ਨਹੀਂ ਕਰਦੀ, ਆਪਣੇ ਕਲਾਇੰਟ ਦਾ ਕੰਮ ਨਹੀਂ ਕਰਦੀ। ਆਲਰੇਡੀ ਮੇਰੇ ਨਾਲ ਹੋ ਚੁੱਕਿਆ ਇਹ ਚੀਜ਼ ਬਹੁਤ। ਉਸ ਚੀਜ਼ ਦਾ ਵੀ ਅਸੀਂ ਕਿਤੇ ਨਾ ਕਿਤੇ ਜ਼ਿਕਰ ਜ਼ਰੂਰ ਕਰਾਂਗੇ, ਉਹ ਬੰਦੇ ਵਕੀਲ ਦਾ ਨਾਮ ਲੈ ਕੇ ਜ਼ਿਕਰ ਕਰਾਂਗੇ। ਤੇ ਜੇ ਨਹੀਂ ਤੇ ਇਸੇ ਸਟੂਡੀਓ ਉੱਤੇ ਇੱਕ ਗੀਤ ਦਾ ਕਿਰਦਾਰ ਵੇਖਦੇ, ਉਹ ਕਿਰਦਾਰ ਵੇਖਦੇ ਗੀਤ ਤੁਸੀਂ ਸੁਣ ਲਿਓ, ਤੁਹਾਨੂੰ ਪਤਾ ਲੱਗੂ ਕਿ ਆਪਾਂ ਕਿਸ ਬੰਦੇ ਦਾ ਜ਼ਿਕਰ ਕੀਤਾ, ਕਿਵੇਂ ਕੀਤਾ ਜੀ।
ਦਿਲੋਂ ਰੱਖਦੇ ਨਾ ਕਿਸੇ ਨਾਲ ਹਮਦਰਦੀ, ਬਣਦੇ ਉਹ ਕਿਸੇ ਦੇ ਬਣਦੇ ਨਾ ਦਰਦੀ। ਇਹ ਗੱਲ ਬਿਲਕੁਲ ਇੱਕ ਜਾਇਜ਼ ਆ ਵੀ ਕੋਈ ਵੀ ਪੈਸੇ ਖਾਣ ਵਾਲਾ ਬੰਦਾ ਕਿਸੇ ਦਾ ਨਿੱਤ ਨਹੀਂ ਹੁੰਦਾ। ਜਿਵੇਂ ਸਾਡੇ ਇੱਕ ਕਹਾਵਤਾਂ ਵੀ ਹੁੰਦੀਆਂ ਨੇ ਕਿ ਜੇ ਇੱਕ ਕੋਈ ਕਹਿੰਦਾ ਕਿ ਆਤਮਾ ਹੁੰਦੀ ਆ, ਕੋਈ ਕਹਿੰਦੇ ਆਤਮਾ ਨਹੀਂ ਹੁੰਦੀ, ਪਰਮਾਤਮਾ ਹੁੰਦਾ ਵਾ। ਤੇ ਜੇ ਅਸੀਂ ਸਾਇੰਸ ਵੱਲ ਜਾਈਏ ਤਾਂ ਸਾਇੰਸ ਵਾਲਾ ਸਾਇੰਸ ਕਹਿੰਦੀ ਕਿ ਨਾ ਤਾਂ ਰੱਬ ਹੈਗਾ ਵਾ ਤੇ ਨਾ ਕੋਈ ਆਤਮਾ ਹੈਗੀ, ਨਾ ਪਰਮਾਤਮਾ ਹੈਗਾ ਵਾ। ਪਰ ਜਦੋਂ ਅਸੀਂ ਇੱਕ ਆਮ ਜ਼ਿੰਦਗੀ ਵਿੱਚ ਕਦਮ ਰੱਖਿਆ, ਆਮ ਜ਼ਿੰਦਗੀ ਵਿੱਚ ਚੱਲ ਰਹੇ ਹਾਂ, ਆਪਣੇ ਕਦਮ ਲੈ ਕੇ ਜਾ ਰਹੇ ਹਾਂ, ਜਦੋਂ ਸਾਨੂੰ ਦੁੱਖ ਮਹਿਸੂਸ ਹੁੰਦਾ ਵਾ ਤੇ ਜਦੋਂ ਸਾਨੂੰ ਸੁੱਖ ਮਹਿਸੂਸ ਹੁੰਦਾ ਵਾ, ਉਦੋਂ ਵੀ ਅਸੀਂ ਇੱਦਾਂ ਇੱਕ ਹਿਸਾਬ ਦਾ ਫੀਲ ਕਰਦੇ ਹਾਂ ਕਿ ਸ਼ਾਇਦ ਰੱਬ ਹੈਗਾ ਹੈਗਾ ਵਾ ਜਿਹਨੇ ਸਾਨੂੰ ਸੁੱਖ ਦਿੱਤਾ ਵਾ।
ਉਹ ਤੇ ਲਾ ਕੇ ਰੈੱਡ ਵਾਲੀ।
ਤੇ ਜਦੋਂ ਸਾਡੇ ਤੇ ਕੋਈ ਮਾੜਾ ਦੁੱਖ ਹੁੰਦਾ ਵਾ ਤੇ ਸਾਨੂੰ ਐਂ ਲੱਗਦਾ ਕਿ ਕੋਈ ਕਿਸੇ ਚੀਜ਼ ਦੀ ਛਾਇਆ ਵਾ। ਤੇ ਜੇ ਅਸੀਂ ਇਸ ਨੂੰ ਇਸ ਗੱਲ ਨੂੰ ਇੱਦਾਂ ਕਵਾਂਗੇ ਵੀ ਜੇ ਇੱਕ ਨੈਗੇਟਿਵ ਐਨਰਜੀ ਹੈਗੀ ਆ ਤੇ ਪੋਜ਼ੀਟਿਵ ਐਨਰਜੀ ਹੈਗੀ ਤਾਂ ਨੈਗੇਟਿਵ ਐਨਰਜੀ ਵੀ ਹੈਗੀ ਆ। ਇਸੇ ਕਰਕੇ ਇਹਨਾਂ ਦਾ ਜਿਵੇਂ ਨੈਗੇਟਿਵ ਐਨਰਜੀ ਦਾ ਕਹਿੰਦੇ ਕੋਈ ਰੰਗ ਰੂਪ ਨਹੀਂ ਹੁੰਦਾ, ਇੱਦਾਂ ਹੀ ਇਹਨਾਂ ਦਲਾਲਾਂ ਦਾ, ਇਹਨਾਂ ਪ੍ਰਧਾਨਾਂ ਦਾ, ਭਾਵੇਂ ਉਹ ਕਿਤੇ ਚਾਹ ਪਕੌੜੇ ਵੇਚਦੇ ਹੋਣ ਪਰ ਨਾਲ ਉੱਤੇ ਪ੍ਰਧਾਨ ਲਿਖਿਆ ਹੁੰਦਾ। ਇਸ ਕਰਕੇ ਅਸੀਂ ਇਹੋ ਹੀ ਚੀਜ਼ ਦਾ ਚੀਜ਼ ਦਾ ਬਹੁਤ ਵਧੀਆ ਆਪਣੇ ਤਰੀਕੇ ਨਾਲ ਤੱਥ ਕੱਢਿਆ ਕਿ ਮਹਿਫਲਾਂ 'ਚ ਕੌਣ ਕੌਣ ਪ੍ਰਧਾਨ ਬਣਦਾ ਵਾ ਤੇ ਕੌਣ ਨਹੀਂ ਪ੍ਰਧਾਨ ਬਣਦਾ। ਤੇ ਮੈਨੂੰ ਉਮੀਦ ਆ ਕਿ ਮੇਰੇ ਜਿੰਨੇ ਵੀ ਵੀਰ ਭਰਾ ਇਹ ਸੁਣ ਰਹੇ ਸੀ, ਇਹ ਸਾਡੀ ਵੀਡੀਓ ਵੇਖ ਰਹੇ ਆ, ਤੇ ਪ੍ਰਮਾਤਮਾ ਅੱਗੇ ਹੱਥ ਜੋੜਿਓ ਵੀ ਸਾਨੂੰ ਵਧੀਆ ਰਿਸਪਾਂਸ ਮਿਲ ਰਿਹਾ, ਜਿੱਦਾਂ ਇੱਦਾਂ ਹੀ ਅੱਗੇ ਮਿਲਦਾ ਰਹੇ। ਤੇ ਵੀਡੀਓ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਕਰੋ ਵੀ ਸ਼ੇਅਰ ਵੀ ਕਰੋ, ਇਹਦੇ ਨਾਲ ਨਾਲ ਇਹ ਸਾਡੀ ਆ ਵੀ ਲਾਈਵ ਦੀ ਵੀਡੀਓ ਵੀ ਸ਼ੇਅਰ ਕਰੋ ਤਾਂ ਜੋ ਮੇਰੇ ਜੋ ਭੈਣ ਭਰਾ ਵਾ ਜਿਹੜੇ ਸਾਰੇ ਸਤਿਕਾਰਯੋਗ ਆ, ਉਹਨਾਂ ਨੂੰ ਇਸ ਗੀਤ ਬਾਰੇ ਪਤਾ ਲੱਗੇ ਕਿ ਜਿਹੜਾ ਪ੍ਰਧਾਨ ਕਿੱਦਾਂ ਕਿੱਦਾਂ ਦੇ ਹੁੰਦੇ ਨੇ। ਕਿਉਂਕਿ ਜਦੋਂ ਅਸੀਂ ਰਿਕਾਰਡ ਕਰਨ ਗਏ ਸੀ ਤੇ ਉਦੋਂ ਰਿਕਾਰਡਿੰਗ ਕਰਦਿਆਂ ਕਰਦਿਆਂ ਮਿਊਜ਼ਿਕ ਮਾਸਟਰ ਸਾਹਿਬ ਦਾ ਵੀ ਇੰਨਾ ਹਾਸਾ ਨਿਕਲ ਰਿਹਾ ਵੀ ਅਸੀਂ ਕਹਿੰਦੇ ਦਿਲਰਾਜ ਭਾਜੀ ਕਿਤੇ ਇਹ ਨਾ ਹੋਵੇ ਤੁਹਾਡੇ ਵਿਰੁੱਧ ਲੋਕ ਹੋ ਜਾਣ, ਪਰ ਵਿਰੁੱਧ ਹੋਣ ਵਾਲੀ ਵਿੱਚ ਕੋਈ ਗੱਲ ਹੀ ਨਹੀਂ ਹੈਗੀ, ਆਮ ਗੱਲਾਂ ਨੇ। ਬਾਕੀ ਵਿਰੋਧ ਦੀ ਅਸੀਂ ਗੱਲ ਦੱਸ ਦਈਏ, ਜੇ ਅਸੀਂ ਸੱਚ ਲਿਖਣਾ ਤੇ ਸਾਡੇ ਪੰਜਾਹ ਵਿਰੋਧੀ ਬਣਨਗੇ। ਇਹ ਤੁਸੀਂ ਉਦਾਹਰਨ ਵੇਖ ਲਈ ਹੈ ਸਿੱਧੂ ਮੂਸੇਵਾਲੇ ਗੀਤ ਦੇ ਦੋ ਸੌ ਪਚਾਨਵੇਂ ਵਿੱਚ ਵੀ ਸੱਚ ਬੋਲਣ ਤੇ ਮਿਲੂਗੀ ਦੋ ਸੌ ਪਚਾਨਵੇਂ ਗੱਲਾਂ। ਸੱਚ ਬੋਲਣ ਤੇ ਤੁਹਾਨੂੰ ਤੁਹਾਡੇ, ਝੂਠ ਬੋਲਣ ਤੇ ਤੁਹਾਡੇ ਸਪੋਰਟਰ ਜ਼ਿਆਦੇ ਹੋਣਗੇ। ਕਿਉਂਕਿ ਅਸੀਂ ਵੇਖਦੇ ਹਾਂ ਝੂਠ ਬੋਲ, ਜਿਵੇਂ ਨੇਤਾਵਾਂ ਦੀ ਗੱਲ ਆਉਂਦੀ ਆ, ਨੇਤਾ ਝੂਠ ਬੋਲਦੇ ਨੇ ਤੇ ਉਹਨਾਂ ਦੇ ਸਪੋਰਟਰ ਉਹਨਾਂ ਦੇ ਸਪੋਰਟਰ ਹੁੰਦੇ ਉਹ ਆਪਸ ਵਿੱਚ ਲੜਦੇ ਆ ਕਿ ਸਾਡੇ ਮੰਤਰੀ ਆ ਗਿਆ, ਸਾਡੇ ਮੰਤਰੀ ਨੇ ਆ ਗਿਆ। ਜੇ ਅਸੀਂ ਅੱਜ ਵੇਖ ਲਈਏ ਕਿ ਅੱਜ ਸਾਡੇ ਪੰਜਾਬ ਵਿੱਚ ਤਰਨਤਾਰਨ ਜ਼ਿਲ੍ਹੇ ਵਿੱਚ ਇਲੈਕਸ਼ਨ ਹੋਣ ਵਾਲੀ ਆ, ਤੇ ਉੱਥੇ ਵੇਖੋ ਕਿੱਦਾਂ ਆਪੋ ਆਪਣੇ ਝੰਡੀਆਂ ਲੈ ਕੇ, ਆਪੋ ਆਪਣੇ ਨਿਸ਼ਾਨ ਲੈ ਕੇ ਝੂਠ ਦੀ ਬੋਲੀ ਲੱਗਣ ਤੇ ਲੱਗੇ ਹੋਏ ਨੇ। ਸਾਡੇ ਮੰਤਰੀ ਸਾਹਿਬਾਨ ਲਾਰੇ ਦੇ ਲਾਉਣ ਤੇ ਲੱਗੇ ਹੋਏ ਨੇ, ਪੈਨਸ਼ਨਾਂ ਦੇਣ ਤੇ ਲੱਗੇ ਹੋਏ ਨੇ, ਬੀਬੀਆਂ ਨੂੰ ਪੈਨਸ਼ਨਾਂ ਦੇਣ ਤੇ ਲੱਗੇ ਹੋਏ ਨੇ। ਕੋਈ ਕੁਛ, ਕੋਈ ਕਹਿਣ ਡਿਆ ਕਿ।